ਤੇਰੀ ਆਕੜ ਦੇ ਕਾਰਨ ਲੋਕਾਂ ਦੇ ਵਿੱਚ ਤੇਰੀ ਇੱਜ਼ਤ ਨਹੀਂ। ਕਈ ਹੁੰਦੇ ਨੇ ਚਾਚੇ, ਤਾਏ, ਮਾਮੇ, ਮਾਸੜ, ਫੁੱਫੜ, ਸਹੁਰਾ, ਆਪਦੇ ਫੁੱਦੂ ਜਿਹੇ ਰੂਲ ਲਈ ਫਿਰਦੇ ਹੁੰਦੇ ਆ। ਸਾਡਾ ਦਾਦਾ ਕਹਿੰਦਾ ਹੁੰਦਾ ਸੀ, ਨੌ ਵਜੇ ਗੇਟ ਬੰਦ ਕਰ ਦਿਉ, ਮੁੰਡਾ ਬਾਹਰ ਹੀ ਰਹੇ। ਸਮੇਂ ਦੇ ਨਾਲ ਨਾਲ ਬਦਲਣਾ ਪੈਂਦਾ। ਬੱਚਿਆਂ ਨੇ ਆਪੋ ਆਪਣੇ ਕੰਮ ਕਰਨੇ ਹੁੰਦੇ ਆ। ਹਰ ਬੱਚਾ ਖਾਣ ਪੀਣ ਵਾਲਾ ਨਹੀਂ ਹੁੰਦਾ, ਹਰ ਬੱਚਾ ਨਸ਼ੇ ਕਰਨ ਵਾਲਾ ਨਹੀਂ ਹੁੰਦਾ। ਬੱਚੇ ਕੰਮ ਕਰਦੇ ਆ, ਕਈ ਵਾਰ ਮਿਹਨਤ ਇੰਨੀ ਕਰਦੇ ਆ ਕਿ ਆਉਣ ਦਾ ਸਮਾਂ ਨਹੀਂ ਲੱਗਦਾ। ਲੋਕ ਜਲਦੀ ਸੌ ਜਾਂਦੇ ਆ। ਤਿੰਨ ਚਾਰ ਕੰਮ ਹੁੰਦੇ ਸੀ, ਖੇਤੀ ਜਾਂ ਆਪਣਾ ਘਰ ਦਾ ਕੰਮ ਜਾਂ ਹੋਰ ਨਿੱਕੇ ਮੋਟੇ ਕੰਮ। ਪਹਿਲਾਂ ਲੋਕ ਜਲਦੀ ਸੌ ਜਾਂਦੇ ਸੀ। ਜਿੱਦਾਂ ਜਿੱਦਾਂ ਸਮਾਂ ਬਦਲੀ ਜਾਂਦਾ, ਉੱਦਾਂ ਉੱਦਾਂ ਲੋਕ ਰਾਤਾਂ ਨੂੰ ਜਾਗ ਜਾਗ ਕੇ ਮਿਹਨਤ ਕਰਦੇ ਆ। ਪਰ ਕਈ ਐਸੇ ਬਜ਼ੁਰਗ ਜਾਂ ਬੀਬੀਆਂ ਆਪਦੇ ਬੇਕਾਰ ਜਿਹੇ ਰੂਲ ਲੈ ਕੇ ਬੱਚਿਆਂ ਨੂੰ ਸਮਝਾਉਂਦੀਆਂ ਨੇ ਵੀ ਤੁਸੀਂ ਅੱਧੀ ਰਾਤ ਨੂੰ ਘਰ ਨਹੀਂ ਆਉਣਾ, ਬਾਹਰ ਰਹੋ, ਤੁਹਾਡੇ ਵਾਸਤੇ ਤਾਲਾ ਲਾ ਤਾ, ਤੁਹਾਡੇ ਵਾਸਤੇ ਗੇਟ ਬੰਦ ਕਰਤਾ। ਜਦੋਂ ਤੁਹਾਨੂੰ ਤੁਹਾਡੇ ਬੱਚੇ 'ਤੇ ਯਕੀਨ ਨਹੀਂ, ਫਿਰ ਤੁਹਾਡਾ ਜ਼ਿੰਦਗੀ ਦੇ ਵਿੱਚ ਜਿਉਣ ਦਾ ਕੋਈ ਫਾਇਦਾ ਨਹੀਂ। ਆਪਣੇ ਬੱਚੇ 'ਤੇ ਇੱਕ ਮਾਂ ਨੂੰ, ਇੱਕ ਪਿਓ ਨੂੰ, ਦਾਦੇ ਦਾਦੀ ਨੂੰ ਯਕੀਨ ਹੋਣਾ ਚਾਹੀਦਾ ਕਿ ਇਹ ਬੰਦਾ ਇਮਾਨਦਾਰ ਆ, ਮਿਹਨਤ ਕਰਕੇ ਆਇਆ। ਜਦੋਂ ਬੱਚੇ ਦਾ ਪਤਾ ਹੁੰਦਾ, ਫਿਰ ਤੁਸੀਂ ਗੇਟ ਬੰਦ ਕਰ ਦਿਓ। ਪੈਂਤੀ ਪੈਂਤੀ ਸਾਲ ਹੋ ਜਾਂਦੀ ਆ ਕਈ ਬੱਚਿਆਂ ਦੀ ਉਮਰ, ਉਹ ਹਜੇ ਤੱਕ ਵੀ ਆਪਣੇ ਪਿਓ ਤੋਂ ਪੈਸੇ ਮੰਗਦੇ ਆ। ਕਿਤੇ ਵੀ ਜਾਣਾ ਹੋਵੇ, ਉਹਨਾਂ ਨੂੰ ਪੈਸੇ ਚਾਹੀਦੇ ਆ। ਭੀਖ ਮੰਗ ਭੀਖ ਦੇ ਰੂਪ ਦੇ ਵਿੱਚ ਪੈਸੇ ਮੰਗਦੇ ਆ। ਬੱਚੇ ਨੂੰ ਸੋਲਾਂ ਅਠਾਰਾਂ ਸਾਲ ਤੋਂ ਬਾਅਦ ਉਹਨੂੰ ਖੁੱਲ੍ਹਾ ਛੱਡ ਦਿਓ। ਉਹਨੂੰ ਇਹ ਗੱਲ ਕਹੋ ਵੀ ਆਪਣੇ ਪਰਿਵਾਰ ਦਾ, ਸਾਡੀ ਕੁੱਲ ਦਾ ਕੋਈ ਦਾਗ ਐਸਾ ਨਹੀਂ ਲੱਗਣਾ ਚਾਹੀਦਾ ਜਿਹਦੇ ਨਾਲ ਸਾਡੀ ਬਦਨਾਮੀ ਹੋਵੇ। ਬੱਚੇ ਦੇ ਦਿਮਾਗ ਦੇ ਵਿੱਚ ਆਹ ਗੱਲਾਂ ਪਾਉਣੀਆਂ ਚਾਹੀਦੀਆਂ। ਉਹ ਫਿਰ ਕਦੇ ਵੀ ਨਹੀਂ ਇੱਦਾਂ ਦਾ ਕੰਮ ਕਰੂਗਾ। ਪਿਓ ਨੂੰ ਆਪਣੇ ਬੱਚੇ ਨਾਲ ਇੱਕ ਯਾਰ ਦੋਸਤ ਦੇ ਵਾਂਗ ਖੁੱਲ੍ਹਣਾ ਚਾਹੀਦਾ। ਜ਼ਿੰਦਗੀ ਦੇ ਵਿੱਚ ਕਦੇ ਵੀ ਬੱਚਾ ਗਲਤੀ ਨਹੀਂ ਕਰੂਗਾ। ਚੀਜ਼ ਇਹ ਛੱਡ ਦੇਣੀ ਚਾਹੀਦੀ ਆ। ਇਹ ਚੀਜ਼ਾਂ ਆਪਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਕਰਦੀਆਂ ਨੇ। ਬੱਚਿਆਂ ਦੇ ਦਿਲਾਂ ਦੇ ਵਿੱਚ ਸਾਡੀ ਇੱਜ਼ਤ ਘੱਟ ਜਾਂਦੀ ਆ, ਪਰ ਉਹ ਮੂੰਹੋਂ ਬੋਲ ਕੇ ਨਹੀਂ ਦੱਸਦੇ ਹੁੰਦੇ।